ਹਾਂਜੀ, ਪੰਜ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਸ਼ਾਮ ਦਾ ਸਮਾਂ, ਬਾਬਾ ਫਰੀਦ ਜੀ ਲੰਗਰ ਕਮੇਟੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੰਜਾਬ ਅਮਲੋਹ ਵੱਲੋਂ ਜਿਹੜਾ ਹਰ ਸਾਲ ਪਿਰਾਨ ਕਲੀਅਰ ਦੇ ਵਿੱਚ ਪਿਰਾਨ ਕਲੀਅਰ ਸ਼ਰੀਫ਼ ਉੱਤਰਾਖੰਡ ਵਿਖੇ ਲੰਗਰ ਲਗਾਇਆ ਜਾਂਦਾ। ਇਸ ਬਾਰੇ ਜਿਹੜਾ ਭੰਡਾਰਾ ਅਠਾਈਵੇਂ ਸਾਲ ਦਾ ਭੰਡਾਰਾ ਤੇ ਪੰਜ ਤਰੀਕ ਸ਼ਾਮ ਦੀ ਜਿਹੜੀ ਸ਼ਿਫਟ ਆ ਉਹ ਜਿਹੜੀ ਚੱਲ ਰਹੀ ਆ, ਸਵੇਰ ਦੀ ਵੀ ਵੀਡੀਓ ਅਪਲੋਡ ਹੋ ਰਹੀਆਂ ਨੇ ਤੇ ਸਾਰਾ ਦਿਨ ਹੀ ਲੰਗਰ ਚੱਲਦਾ। ਤੇ ਹੁਣ ਆਹ ਸ਼ਾਮ ਦੀ ਆ ਜਿਹੜੀ ਇਹ ਬਣਾ ਦਈਏ ਤੇ ਥੋੜਾ ਸੇਵਾ ਕਰਕੇ ਵਿਹਲੇ ਹੋਏ ਸੀਗੇ, ਚਲੋ ਵਿੱਚੋਂ ਦਸ ਪੰਦਰਾਂ ਮਿੰਟ ਆਪਾਂ ਵੀਡੀਓ ਬਣਾਉਣ ਦੇ ਵੀ ਕੱਢ ਲੈਂਦੇ ਆ, ਤਾਂ ਜੋ ਜਿਹੜੀਆਂ ਸਾਡੇ ਯਾਰ ਮਿੱਤਰ ਨੇ, ਸਾਡੇ ਲੰਗਰ ਨਾਲ ਜੁੜੀ ਹੋਈ ਸੰਗਤ ਆ, ਜਿਹੜੇ ਨਹੀਂ ਆ ਪਾਉਂਦੇ, ਉਹਨਾਂ ਦੀ ਡਿਮਾਂਡ ਤੇ ਵੀਡੀਓ ਜ਼ਰੂਰ ਆਪਾਂ ਜਿਹੜੀ ਆ ਵੀ ਬਣਾ ਕੇ YouTube ਆਪਣੇ ਚੈਨਲ ਦੇ ਉੱਤੇ ਲੋਡ ਕਰ ਦਿੰਦੇ ਆ। ਤੇ ਆ ਦੇਖ ਸਕਦੇ ਹੋ ਤੁਹਾਨੂੰ ਤੰਦੂਰ ਰੋਟੀਆਂ ਲੱਗੀਆਂ ਹੋਈਆਂ, ਇੱਧਰ ਜਲੇਬੀਆਂ ਵਾਲਾ ਤੇ ਆ ਸਬਜ਼ੀ ਦਾਲ ਸਬਜ਼ੀ ਦੇ ਦੇਗੇ ਤਿਆਰ ਪਏ ਨੇ ਤੇ ਸੰਗਤ ਬੈਠੀ ਆ ਤੇ ਜਿਹੜੀ ਰੋਟੀ ਆ ਸ਼ਾਮ ਦੀ ਉਹ ਚੱਲ ਰਹੀ ਆ।
ਇਹ ਮੇਰੇ ਮਾਮਾ ਜੀ ਦਾ ਮੁੰਡਾ ਜੀ ਛੋਟਾ।
ਓਕੇ ਜੀ, ਓਕੇ। ਤੇ ਦੇਖ ਸਕਦੇ ਹੋ ਜੀ ਤੁਸੀਂ,
हेलो गाइस, ये मैं हूँ, ये मेरा असला है, यहाँ पार्टी हो रही है।
ਇਹ ਨਿੱਕੇ ਨਿੱਕੇ ਜਿਹੇ ਕਾਕੇ ਨੇ ਤੇ ਲੰਗਰ ਸੇਵਾ ਜਿਹੜੀ ਨਿਰੰਤਰ। ਦੋ ਤਰੀਕ ਨੂੰ ਚੱਲੇ ਸੀਗੇ, ਦੋ ਤਰੀਕ ਨੂੰ ਰਾਤ ਨੂੰ ਪਹੁੰਚ ਗਏ ਸੀਗੇ, ਕਿਉਂਕਿ ਇਸ ਵਾਰੀ ਦੋ ਦਿਨ ਲੇਟ ਚੱਲੇ ਸੀ ਬਰਸਾਤਾਂ ਕਰਕੇ। ਤੇ ਦੋ ਤਰੀਕ ਨੂੰ ਜਾ ਕੇ ਰਾਤ ਨੂੰ ਇਹ ਪਹੁੰਚ ਗਏ ਸੀ ਤੇ ਤਿੰਨ ਤਰੀਕ ਨੂੰ ਸਵੇਰੇ ਹੀ ਸ਼ੁਰੂ ਕਰਤਾ ਸੀ ਆਪਾਂ ਨੇ ਲੰਗਰ। ਤਿੰਨ ਤੋਂ ਲੈ ਕੇ ਗੁਸਲ ਤੱਕ ਸੱਤ ਤਰੀਕ ਤੱਕ, ਮਤਲਬ ਸੱਤ ਤਰੀਕ ਤੱਕ ਜਿਹੜਾ ਲੰਗਰ ਆ ਇੱਦਾਂ ਹੀ ਚੌਵੀ ਘੰਟੇ ਚੱਲਣਾ। ਤੇ ਇਹਦੇ ਵਿੱਚ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਮਠਿਆਈ ਵੀ ਪੱਕਦੀ ਆ, ਦਾਲ ਸਬਜ਼ੀ ਰੋਟੀ ਸੰਗਤ ਨੂੰ ਬਿਠਾ ਕੇ। ਤੇ ਅੱਜ ਬਾਰਾਂ ਵਫਾਤ ਆ ਤੇ ਅੱਜ ਰਸ਼ ਬਹੁਤ ਆ, ਬਹੁਤ ਓਵਰ ਕਰਾਊਡ ਆ ਮੇਲੇ ਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ ਮੌਸਮ ਅੱਜ ਧੁੱਪ ਖਿੜੀ ਰਹੀ ਆ, ਦੋ ਦਿਨ ਤਾਂ ਮੀਂਹ ਇਹ ਬੱਸ ਕਰਾ ਕੇ ਰੱਖੀ ਆ, ਚਿਕੜੀ ਸੀਗੀ ਤੇ ਪਰ ਮੀਂਹ ਦੇ ਵਿੱਚ ਵੀ ਚਲਾਈ ਗਏ ਆਪਾਂ ਲੰਗਰ ਸੇਵਾ ਜਿਹੜੀ ਆ ਮੀਂਹ ਦੇ ਵਿੱਚ ਵੀ ਆਪਣੀ ਨਿਰੰਤਰ ਜਾਰੀ ਰਹੀ ਆ। ਉਹ ਇਹ ਸੀ ਵੀ ਬੈਠਣ ਨੂੰ ਜਗ੍ਹਾ ਨਹੀਂ ਸੀਗੀ ਤੇ ਫਿਰ ਸੁੱਕੀ ਜੀ ਸਬਜ਼ੀ ਬਣਾ ਕੇ ਰੋਟੀਆਂ ਤੇ ਰੱਖ ਕੇ ਲੋਕਾਂ ਨੂੰ ਦੇਈ ਜਾਂਦੇ ਆ ਤੇ ਉਹ ਲੋਕ ਚਲੋ ਖਾ ਜਾਂਦੇ ਨੇ।
ਤੇ ਪਰ ਹੁਣ ਮੌਸਮ ਆ ਜਿਹੜਾ ਦੋ ਦਿਨਾਂ ਤੋਂ ਸੁੱਕਾ ਆ। ਦੇਖ ਸਕਦੇ ਹੋ ਤੁਸੀਂ ਆਪਣੇ ਲੰਗਰ ਦੇ ਬਾਹਰ ਆ ਭੀੜ। ਇਹ ਸਭ ਆਪਣੀ ਵਾਰੀ ਦੇ ਇੰਤਜ਼ਾਰ 'ਚ ਨੇ। ਜਦੋਂ ਅੰਦਰੋਂ ਸੰਗਤ ਆ ਜਿਹੜੀ ਬਾਹਰ ਨਿਕਲ ਕੇ ਆਊਗੀ ਰੋਟੀ ਖਾ ਕੇ, ਤੇ ਉਦੋਂ ਬਾਅਦ ਫਿਰ ਇਹ ਨਵੇਂ ਜਿਹੜੇ ਬੰਦੇ ਨੇ ਇਹਨਾਂ ਦੀ ਐਂਟਰੀ ਹੋ ਜਾਊਗੀ। ਇੱਦਾਂ ਬਸ ਥੋੜ੍ਹੇ ਥੋੜ੍ਹੇ ਕਰਕੇ ਲੋਕਾਂ ਨੂੰ, ਸੰਗਤ ਨੂੰ ਭੁਗਤਾਈ ਜਾਂਦੇ ਆ ਤੇ ਲੰਗਰ ਖਵਾਈ ਜਾਂਦੇ ਆ ਪਿਆਰ ਮੁਹੱਬਤ ਨਾਲ। ਜਿੰਨਾ ਚਿਰ ਸਾਬਰ ਜੀ ਜਿੰਨਾ ਕੁ ਟਾਈਮ ਸੇਵਾ ਲੈਂਦੇ ਨੇ, ਉਨਾ ਕੁ ਸੇਵਾ ਆਪਾਂ ਇੱਥੇ ਲਾ ਦਿੰਦੇ ਆ। ਤੇ ਬਾਕੀ ਸ਼ਾਮ ਦਾ ਮੈਂ ਕਿਹਾ ਵੀ ਚਲੋ ਸ਼ਾਮ ਦੀ ਵੀ ਆਪਾਂ ਵੀਡੀਓ ਬਣਾਈਏ ਜ਼ਰੂਰ, ਕਿਉਂਕਿ ਆ ਮੀਂਹ ਕਰਕੇ ਥੋੜ੍ਹੀਆਂ ਛੋਟੀਆਂ ਛੋਟੀਆਂ ਵੀਡੀਓ ਬਣੀਆਂ ਸੀ, ਇਸ ਕਰਕੇ ਉਹਨਾਂ ਨੂੰ ਕਲੱਬ ਕਰਕੇ ਜਿਹੜਾ ਬਲੌਗ ਆਪਾਂ ਨੇ YouTube 'ਤੇ ਪਾਤਾ ਸੀ, ਤੇ ਤਾਂ ਹੀ ਵੀਹ ਬਾਈ ਮਿੰਟ ਦਾ, ਪੱਚੀ ਮਿੰਟ ਤੱਕ ਦਾ ਬਲੌਗ ਆ ਜਿਹੜਾ ਉਹ ਬਣ ਜਾਂਦਾ। ਤੇ ਮੇਲਾ ਦੇਖੋ ਜੀ ਤੁਸੀਂ, ਪ੍ਰਸ਼ਾਸਨ ਦਾ ਬਹੁਤ ਸਖਤ ਇੰਤਜ਼ਾਮ ਨੇ ਤੇ ਪੁਲਿਸ ਚਾਰੇ ਪਾਸੇ ਲੱਗੀ ਹੋਈ ਆ, ਚਿੜੀ ਵੀ ਫੜਕਣ ਨਹੀਂ ਦਿੰਦੇ। ਬਹੁਤ ਸਖਤੀ ਨਾਲ ਡਿਊਟੀ ਹੁੰਦੀ ਹੈ ਇੱਥੇ ਪੁਲਿਸ ਦੀ, ਤੇ ਸੰਗਤ ਦਾ ਵਿਸ਼ੇਸ਼ ਖਿਆਲ ਰੱਖਿਆ ਜਾਂਦਾ, ਸਾਬਰੀ ਮਹਿਮਾਨਾਂ ਦਾ, ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਉਹ ਕੁਛ ਪੁਰਾਣੇ ਸਾਥੀ ਮਿਲ ਗਏ ਸੀਗੇ ਬਠਿੰਡੇ ਤੋਂ, ਤੇ ਦਸ ਸਾਲ ਬਾਅਦ ਮਿਲੇ ਨੇ। ਦਸ ਸਾਲ ਪਹਿਲਾਂ ਆਉਂਦੇ ਸੀਗੇ ਆਪਣੇ ਕੋਲੇ, ਉਦੋਂ ਬਾਅਦ ਫਿਰ ਲੋਕਾਂ ਦੇ ਰੁਝੇਵੇਂ ਨੇ, ਨਹੀਂ ਆਇਆ ਜਾਂਦਾ, ਕੀ ਕਰ ਸਕਦੇ ਆ। ਉਹ ਅੱਜ ਮਿਲੇ ਨੇ ਦੁਬਾਰਾ, ਤੇ ਇਸ ਕਰਕੇ ਵੀਡੀਓ ਪੌਜ਼ ਕਰਤੀ ਸੀ ਮੈਂ। ਲਓ ਜੀ,
खिदमत का मौका जरूर दीजिए। पता नोट करें, Sabri Zaika Darbar restaurant, opposite to S B I bank, Rahmatpur road, पिरान कलियर। ज्यादा जानकारी के लिए संपर्क करें मोबाइल नंबर सेवन
ਆ ਛੋਟੇ ਛੋਟੇ ਬੱਚੇ, ਇਹਨਾਂ ਨੂੰ ਬੜਾ ਸ਼ੌਂਕ ਹੁੰਦਾ ਸੇਵਾ ਕਰਨ ਦਾ। ਉਹ ਕਹਿੰਦਾ ਮੈਂ ਆਹ ਕਰਨੀ ਆ ਜੀ, ਬੜਿਆਂ ਨੂੰ ਤਾਂ ਹੱਥ ਨਹੀਂ ਲਾਉਣ ਦਿੰਦੇ ਪੱਟੂ, ਆਪ ਹੀ ਕਹਿੰਦੇ ਬਸ ਆਪ ਹੀ ਕਰਾਂਗੇ ਜੀ। ਆਦੇ ਆਦੇ ਫਿਰਦੇ ਬੱਚੇ, ਹੁਣ ਇਹਨਾਂ ਦਾ ਵੀ ਨਹੀਂ ਮਨ ਪਰੇਸ਼ਾਨ ਕਰ ਸਕਦੇ। ਕੋਈ ਨਹੀਂ ਭਾਈ, ਜੇ ਤੁਸੀਂ ਸੇਵਾ ਕਰਨੀ ਆ ਕਰ ਲਓ, ਕਿਉਂਕਿ ਇਹ ਜਿਹੜੀ ਸੇਵਾ ਨਾ, ਇਹ ਆਪਣੇ ਜਿਹੜੀ ਖਾਸ ਕਰਕੇ ਪੰਜਾਬੀ ਪੰਜਾਬੀ ਕੌਮ ਹੈ, ਇਹਨਾਂ ਨੂੰ ਵਿਰਾਸਤ 'ਚ ਮਿਲਦੀ ਆ, ਇਹਨਾਂ ਦੇ ਖੂਨ ਦੇ ਵਿੱਚ ਹੈ ਇਹ ਸੇਵਾ। ਇਸ ਕਰਕੇ ਬੱਚੇ ਕਰਦੇ ਨੇ ਸੇਵਾ, ਸਾਨੂੰ ਵੀ ਖੁਸ਼ੀ ਹੁੰਦੀ ਆ। ਆ ਤੰਦੂਰ 'ਚ ਲੱਗਦੀ ਦਿਖਾਈਏ ਤੁਹਾਨੂੰ ਰੋਟੀ ਅੱਜ। ਉਹ ਲਾ ਤੇ ਕਿਆ ਨਾਮ ਹੈ?
ਅਰੋੜਾ ਸਾਹਿਬ, ਚੱਲਦੀ ਆ ਸੇਵਾ ਪੂਰੀ? ਹਾਂ, ਚੱਕ ਦੋ ਫੱਟੇ। ਅੱਜ ਬਾਰਾਂ ਵਫਾਤ ਆ ਜੀ, ਹਜ਼ੂਰ ਦੀ ਆਮਦ ਦਾ ਦਿਨ ਆ। ਅੱਜ ਦੇ ਦਿਨ ਮੁਹੰਮਦ ਸਾਹਿਬ ਦੀ ਆਮਦ ਹੋਈ ਸੀਗੀ ਦੁਨੀਆ ਦੇ ਵਿੱਚ, ਜਿਸ ਨੂੰ ਅੱਜ ਮਿਲਾਦੁਨ ਨਬੀ ਦੇ ਦਿਨ ਦੇ ਉੱਤੇ ਇਹ ਦਿਨ ਮਨਾਇਆ ਜਾਂਦਾ। ਤੇ ਬਾਰਾਂ ਵਫਾਤ ਦਾ ਕਾਫੀ ਵੱਡਾ ਦਿਨ ਆ। ਇਹਨੂੰ ਕਹਿੰਦੇ ਨੇ ਈਦ ਮਿਲਾਦੁਨ ਨਬੀ। ਅੱਜ ਦੇ ਦਿਨ ਨੂੰ, ਬਾਰਾਂ ਵਫਾਤ ਨੂੰ ਈਦ ਮਿਲਾਦੁਨ ਨਬੀ ਦੇ ਨਾਮ ਦੇ ਉੱਤੇ ਇਹ ਦਿਨ ਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ। ਜਿੱਥੇ ਜਿੱਥੇ ਵੀ ਇਸਲਾਮਿਕ ਲੋਕ ਨੇ ਜਾਂ ਮੁਹੰਮਦ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਮੰਨਣ ਵਾਲੇ ਲੋਕ ਨੇ, ਮੌਲਾ ਹੁਸੈਨ ਨੂੰ, ਮੌਲਾ ਅਲੀ ਦੇ ਪਰਿਵਾਰ ਨੂੰ ਮੰਨਣ ਵਾਲੇ ਜਿੰਨੇ ਵੀ ਲੋਕ ਨੇ, ਉਹ ਅੱਜ ਦਾ ਦਿਨ ਬੜੇ ਧੂਮ ਧਾਮ ਨਾਲ ਮਨਾਉਂਦੇ ਨੇ, ਕਿਉਂਕਿ ਬਹੁਤ ਵੱਡਾ ਦਿਹਾੜਾ ਇਹ ਬਾਰਾਂ ਵਫਾਤ ਦਾ ਹੁੰਦਾ। ਤੇ ਲਓ ਜੀ, ਬਾਹਰਲਾ ਦਿਖਾਈਏ ਤੁਹਾਨੂੰ ਅੱਜ ਫਿਰ ਮਾੜਾ ਜਿਹਾ ਮਾਹੌਲ ਅੰਦਰ ਜਾ ਕੇ ਪੁਲ ਦੇ ਕੋਲੇ। ਲੰਗਰ ਤਾਂ ਚੱਲੀ ਜਾਣਾ ਐਵੇਂ। ਲਓ ਜੀ, ਅੱਜ ਤੁਹਾਨੂੰ ਆਪਾਂ ਪਹਿਲੇ ਵਾਲੇ ਪੁਲ ਦੇ ਕੋਲ, ਪੁਲ ਤੱਕ ਹੀ ਜਾਵਾਂਗੇ ਕਿਉਂਕਿ ਰਸ਼ ਬਹੁਤ ਆ ਮੇਲੇ 'ਚ। ਸ਼ਾਮ ਨੂੰ ਜਾਵਾਂਗੇ ਮੇਲੇ ਦੇ ਵਿੱਚ ਵੀ, ਅੱਜ ਬਲੌਗ ਬਣਾਵਾਂਗੇ ਔਰ ਫੋਨ ਚਾਰਜ ਕਰਕੇ ਜਾਵਾਂਗੇ ਪੂਰਾ। ਫਿਰ ਤੁਹਾਨੂੰ ਅੱਜ ਮੇਲਾ ਵੀ ਦਿਖਾਵਾਂਗੇ ਅੰਦਰੋਂ। ਕਈ ਦਿਨ ਹੋ ਗਏ, ਮੈਨੂੰ ਲੱਗਦਾ ਤੁਸੀਂ ਵੀ ਬੋਰ ਹੋ ਗਏ ਇੱਕੋ ਜਗ੍ਹਾ ਦਾ ਵੀਡੀਓ ਦੇਖ ਦੇਖ ਕੇ। ਅੱਜ ਆਪਾਂ ਰਾਤ ਨੂੰ ਟੇਸਟ ਚੇਂਜ ਕਰ ਦਿੰਦੇ ਆ। ਅੱਜ ਆਪਾਂ ਮੇਲੇ ਦੇ ਵਿੱਚ ਜਾਵਾਂਗੇ ਤੇ ਤੁਹਾਨੂੰ ਜਿਹੜਾ ਵਧੀਆ ਵੀਡੀਓ ਬਣਾ ਕੇ ਸਵੇਰ ਨੂੰ ਅਪਲੋਡ ਕਰ ਦਿਆਂਗੇ। ਆਪਾਂ ਕੋਸ਼ਿਸ਼ ਕਰਾਂਗੇ ਅਗਰ ਰਾਤ ਨੂੰ ਅਪਲੋਡ ਹੋਈ। ਭੀੜ ਬਹੁਤ ਆ ਮੇਲੇ 'ਚ, ਅੰਦਰ ਜਾਣ ਨੂੰ ਦਿਲ ਨਹੀਂ ਕਰਦਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਪੈਰ ਰੱਖਣ ਨੂੰ ਵੀ ਅੱਜ ਤਾਂ ਖਾਸ ਕਰਕੇ, ਕਿਉਂਕਿ ਅੱਜ ਬਾਰਾਂ ਵਫਾਤ ਆ। ਇੱਥੋਂ ਤੁਹਾਨੂੰ ਦਿਖਾਉਣਾ, ਦੇਖੋ, ਆਹ ਦੇਖ ਲਓ ਪੁਲ ਦੇ ਉੱਤੇ ਲਓ ਦੇਖੋ, ਦੇਖਦਾ ਬਹੁਤ ਭੀੜ ਆ ਅੱਗੇ ਸਾਰੀ। ਆਦਾਬ। ਬਾਕੀ ਅੱਜ ਦਿਖਾਉਂਦੇ ਆ ਤੁਹਾਨੂੰ ਸ਼ਾਮ ਨੂੰ ਮੇਲਾ, ਮੇਲਾ ਵੀ ਦਿਖਾਵਾਂਗੇ ਤੁਹਾਨੂੰ। ਤੇ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਸਾਡੇ ਸਾਥੀ ਸੰਗਤ ਦੇ ਆਪਣਾ ਬਲੌਗ ਦੇਖਦੇ ਨੇ, ਇਹ ਵੀਡੀਓ। ਦੇਖੋ ਯਾਰ, ਇਹ ਜਿਹੜਾ ਮੇਰਾ ਚੈਨਲ ਹੈ ਨਾ ਤਾਂ ਇਹ ਮੋਨੋਟਾਈਜ਼ ਹੈ, ਇਹਨੂੰ ਕੁਝ ਨਹੀਂ ਹੈਗਾ, ਤਾਂ ਇੱਕ ਸ਼ੌਕੀਆ ਤੌਰ ਤੇ ਇਹ ਵੀਡੀਓ ਬਣਾ ਦਿੰਦੇ ਆ ਤਾਂ ਜੋ ਥੋੜ੍ਹੀ ਯਾਦਾਸ਼ਤ ਜੀ ਫਰੈਸ਼ ਹੁੰਦੀ ਰਹਿੰਦੀ ਆ। ਤੇ ਬਸ ਮੇਰਾ ਇਹ ਹੁੰਦਾ ਵੀ ਇੱਕ ਤਾਂ ਵੀਡੀਓ ਸਾਂਭੀ ਜਾਂਦੀ ਆ ਤੇ ਲੋਕ ਜਿਹੜੇ ਨਹੀਂ ਆਉਂਦੇ, ਲੰਗਰ ਨਾਲ ਜੁੜੇ ਹੋਏ ਨੇ, ਕਿਸੇ ਕਾਰਨ ਵਸ਼ ਨਹੀਂ ਆਉਂਦੇ, ਤੇ ਉਹ ਚਲੋ ਘਰੇ ਬਹਿ ਕੇ ਦੇਖ ਲੈਂਦੇ ਨੇ ਵੀਡੀਓ ਵੀ ਉੱਥੇ ਕਿੱਦਾਂ ਦੀ ਚੱਲ ਰਿਹਾ ਸਿਸਟਮ। ਤੇ ਕੱਲ੍ਹ ਦੀ ਆ ਗੰਗਾ ਨਹਿਰ ਬੰਦ ਸੀਗੀ ਤੇ ਅੱਜ ਇਹ ਵੀ ਚਲਾਤੀ। ਸਵੇਰੇ ਅਸੀਂ ਆਇਆ ਸੀਗਾ, ਮੈਂ ਇੱਥੇ ਬੰਦ ਪਈ ਸੀ, ਇਹ ਪਤਾ ਨਹੀਂ ਕਿਹੜੇ ਟਾਈਮ ਚੱਲੀ ਆ ਤੇ ਹੁਣ ਇਹ ਪੂਰੀ ਵਗਦੀ ਆ ਫੁੱਲ ਸਪੀਡ ਤੇ, ਭਰ ਗਿਆ ਪੂਰਾ ਪਾਣੀ ਇਹਦੇ 'ਚ। ਦੇਖੋ ਦੂਰ ਤੱਕ ਰਸ਼ ਹੀ ਰਸ਼ ਆ। ਅਨਾਉਂਸਮੈਂਟ ਹੁੰਦੀ ਹੈ ਇੱਥੇ ਬਲਕਿ ਮੇਲੇ ਦੇ ਵਿੱਚ। ਆ ਜਿਹੜੇ ਸਪੀਕਰ ਨੇ ਇਹ ਦੂਰ ਅੰਦਰ ਬਹੁਤ ਦੂਰ ਲੱਗੇ ਹੋਏ ਨੇ। ਤੇ ਪੁਲਿਸ ਪੁਲਿਸ ਪ੍ਰਸ਼ਾਸਨ ਦਾ ਤਾਂ ਬਹੁਤ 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 ਵੱਡਾ ਕੰਟਰੋਲ ਆ ਪੁਲਿਸ ਦਾ ਇੱਥੇ। ਹਰ ਮੋੜ, ਹਰ ਨਾਕੇ ਦੇ ਉੱਤੇ ਜਿਹੜੀ ਆ ਵੀ ਪੁਲਿਸ ਦੀ ਐਕਟੀਵਿਟੀ ਜਿੰਨੀ ਵੀ ਬਹੁਤ ਹਰਕਤ 'ਚ ਹੁੰਦੀ ਆ ਪੁਲਿਸ ਇੱਥੇ, ਬਹੁਤ ਸਖਤ ਡਿਊਟੀ ਆ। ਆ ਅੰਦਰ ਸਕੂਟਰ ਮੋਟਰਸਾਈਕਲ ਜਾਣ ਨਹੀਂ ਦਿੰਦੇ ਇੱਥੋਂ ਕਿਸੇ ਨੂੰ ਵੀ, ਅੰਦਰ ਐਂਟਰੀ ਨਹੀਂ ਹੈਗੀ। ਤੇ ਬਾਕੀ ਆ ਜਿਹੜੇ ਆ ਰਹੇ ਨੇ ਲੋਕਲ ਪਿੰਡ ਦੇ ਲੋਕ ਨੇ ਐਸੇ ਦੇ, ਫਿਰ ਵੀ ਇੱਥੇ ਜਿਹੜੀ ਬੇਫਜ਼ੂਲ ਅੰਦਰ ਐਂਟਰੀ ਮੋਟਰਸਾਈਕਲ ਸਕੂਟਰਾਂ ਦੀ ਬੰਦ ਆ, ਸਿਰਫ ਪੈਦਲ ਰਸਤੇ ਨੇ। ਉਧਰ ਇਮਾਮ ਸਾਹਿਬ ਸਾਈਡ ਉਧਰਲੇ ਪਾਸੇ ਆਟੋ ਜਾਂਦੇ ਹੁੰਦੇ ਸੀ, ਉਹ ਵੀ ਬੰਦ ਕਰੇ ਹੋਏ ਨੇ। ਤੇ ਇੱਧਰ ਕਿਲਕਲੀ ਸਾਹਿਬ ਵਾਲੇ ਪਾਸੇ ਵੀ ਆਟੋ ਬੰਦ ਹੁੰਦੇ ਸੀਗੇ। ਆ ਪੁਲਿਸ ਦਾ ਦੇਖ ਸਕਦੇ ਹੋ ਤੁਸੀਂ ਪੂਰਾ ਪੂਰਾ ਕੰਟਰੋਲ ਪੁਲਿਸ ਦਾ ਜਿਹੜਾ ਹੋਇਆ ਹੋਇਆ ਇੱਥੇ। ਪੁਲਿਸ ਦੀਆਂ ਗੱਡੀਆਂ ਬਹੁਤ ਵਧੀਆ ਬਹੁਤ ਵਧੀਆ ਤਰੀਕੇ ਦੇ ਨਾਲ ਆ ਜਿਹੜੀ ਪ੍ਰਸ਼ਾਸਨ ਆਪਣੀ ਇੱਥੇ ਡਿਊਟੀ ਨਿਭਾਉਂਦਾ ਪਿਆਰ ਮੁਹੱਬਤ ਦੇ ਨਾਲ, ਤੇ ਮੰਨਦੇ ਮੁੰਨਦੇ ਕਿਸੇ ਦੀ ਨਹੀਂ ਹੈਗੀ ਇਹ, ਚਾਹੇ ਇਹਨਾਂ ਨੂੰ ਲੱਖ ਕੋਈ ਆ ਕੇ ਰਿਕੁਐਸਟ ਕਰੀ ਜਾਵੇ, ਇਹਨਾਂ ਨੇ ਕਿਸੇ ਦੀ ਨਹੀਂ ਮੰਨਣੀ। ਤੇ ਚਲੋ ਖੈਰ, ਰੂਲ ਤਾਂ ਰੂਲ ਹੀ ਨੇ, ਰੂਲ ਤਾਂ ਫੋਲੋ ਕਰਨੇ ਹੀ ਪੈਂਦੇ ਨੇ ਮੁਲਾਜ਼ਮ ਨੂੰ ਹਰ ਇੱਕ ਨੂੰ।
बटर रोटी का जायका लीजिए।
ਤੇ ਬਾਕੀ ਚੱਲਾਂਗੇ ਅੱਜ ਸ਼ਾਮ ਨੂੰ ਮੇਲੇ 'ਚ ਵੀ, ਰਾਤ ਨੂੰ ਇੱਧਰੋਂ ਲੰਗਰ ਦੇਖਦੇ ਆ।
अपनी फैमिली के साथ, अपने दोस्तों के साथ। आपका इस्तकबाल करता है
ਵੈਸੇ ਅੱਜ ਜੇ ਟਾਈਮ ਲੱਗਿਆ ਤਾਂ ਜਾਵਾਂਗੇ ਜ਼ਰੂਰ। ਵੈਸੇ ਅੱਜ ਰਾਤ ਦੀ ਬਾਰਾਂ ਵਫਾਤ ਆ ਤੇ ਅੱਜ ਆਪਣੇ ਡੇਰੇ ਤੇ ਇੱਥੇ ਲੰਗਰ ਖਾਨੇ ਦੇ ਵਿੱਚ ਕਵਾਲ ਪਾਰਟੀ ਨੇ ਵੀ ਆਉਣਾ, ਮਹਿਫਲ ਵੀ ਹੋਣੀ ਆ।
और कमरों की व्यवस्था है।
ਤੇ ਜਿਹੜਾ ਆ ਸ਼ਾਮ ਵਾਲਾ ਬਲੌਗ ਆ, ਇਹ ਤਾਂ ਸਵੇਰੇ ਹੀ ਮੇਰਾ ਖਿਆਲ ਅਪਲੋਡ ਹੋਊਗਾ YouTube ਤੇ।
एक बार खिदमत का मौका जरूर दीजिए।
ਔਰ YouTube ਦਾ ਬਹੁਤ ਬਹੁਤ thank you, ਜਿਹੜੀ ਦੂਰ ਦਰਾਡੇ ਬੈਠੇ ਲੋਕਾਂ ਨੂੰ ਮਿਲਾ ਦਿੰਦੀ ਆ।
पता नोट करें, Sabri Zaika Darbar opposite to
ਇਹਨਾਂ ਦਾ ਵੀ ਧੰਨਵਾਦ ਆ ਬਹੁਤ ਬਹੁਤ।
Rahmatpur road, Piran Kaliyar.
okay ਜੀ, ਜੁੜੇ ਰਹੋ ਜੀ, ਕਰਦੇ ਆ ਅਗਲੀ ਵੀਡੀਓ 'ਚ ਗੱਲ।
जानकारी के लिए संपर्क।